ਇਹ ਜੋ ਜ਼ਿਲ੍ਹਾ ਹੁਸ਼ਿਆਰਪੁਰ ਹਲਕਾ ਚੱਬੇਵਾਲ ਵਿੱਚ ਜੋ ਬਾਰਿਸ਼ਾਂ ਨੇ ਕਹਿਰ ਮਚਾਇਆ ਹੋਇਆ ਹੈ, ਇਸ ਦੀ ਬੋਲਦੀ ਜੋ ਤਸਵੀਰ ਹੈ ਉਹ ਤੁਸੀਂ ਇਹ ਦੇਖ ਸਕਦੇ ਹੋ। ਇਹ ਜੋ ਵਾਟਰ ਸਪਲਾਈ ਦਾ ਪਾਈਪ ਹੈ ਉਹ ਵੀ ਨੰਗਾ ਹੋ ਗਿਆ ਹੈ, ਉਸ ਦੇ ਥੱਲੇ ਜੋ ਟੈਲੀਫੋਨ ਦੀ ਤਾਰ ਹੈ ਉਹ ਵੀ ਨੰਗੀ ਹੋ ਗਈ ਹੈ ਅਤੇ ਆਹ ਇੰਨਾ ਰੋਡ ਡੈਮੇਜ ਹੋ ਗਿਆ ਹੈ ਜੀ। ਆਹ ਸਾਹਮਣੇ ਰੋਡ ਜਾਂਦਾ ਹੈ ਜੀ ਪਿੰਡ ਸਾਰੰਗਵਾਲ ਨੂੰ, ਅਤੇ ਪਿਛਲੇ ਪਾਸਿਓਂ ਇਹ ਜਿਹੜਾ ਰੋਡ ਆਉਂਦਾ ਹੈ, ਮੇਰੇ ਪਿਛਲੇ ਪਾਸੇ ਤੁਸੀਂ ਦੇਖ ਰਹੇ ਹੋ, ਇਹ ਆਉਂਦਾ ਹੈ ਜੀ ਪਿੰਡ ਜੰਡੋਲੀ ਤੋਂ। ਪਿੰਡ ਜੰਡੋਲੀ ਤੋਂ ਜੋ ਸਾਰੰਗਵਾਲ ਨੂੰ ਰਾਹ ਜਾਂਦਾ ਹੈ, ਇਸ ਦੇ ਲਗਭਗ ਅੱਧ ਤੋਂ ਥੋੜ੍ਹਾ ਜਿਹਾ ਘੱਟ ਦੀ ਸਫ਼ਰ ਹੀ ਹੈ, ਕਿਉਂਕਿ ਤੁਸੀਂ ਮੇਰੇ ਪਿਛਲੇ ਪਾਸੇ ਸਾਹਮਣੇ ਦੇਖੋਗੇ ਇੱਧਰੋਂ ਇਹ ਰਸਤਾ ਆਉਂਦਾ ਹੈ ਜੀ ਪਿੰਡ ਜੰਡੋਲੀ ਤੋਂ, ਅਤੇ ਇਹ ਅੱਗੇ ਜਾਂਦਾ ਹੈ ਜੀ ਰਸਤਾ ਸਾਰੰਗਵਾਲ ਨੂੰ, ਅਤੇ ਸਾਡਾ ਹਲਕਾ ਪੈਂਦਾ ਹੈ ਜੀ ਚੱਬੇਵਾਲ ਜੀ, ਜਿੱਥੇ ਕਿ ਆਹ ਰੋਡ ਡੈਮੇਜ ਹੋਇਆ ਹੈ ਇੰਨਾ ਜ਼ਿਆਦਾ। ਇਹ ਰੋਡ ਹੋਰ ਵੀ ਜ਼ਿਆਦਾ ਡੈਮੇਜ ਹੋ ਸਕਦਾ ਹੈ। ਹਜੇ ਤਾਂ ਫੋਰ ਵੀਲਰ ਲੰਘਣ ਦਾ ਰਸਤਾ ਹੈ, ਲੇਕਿਨ ਉਹ ਵੀ ਬੰਦ ਹੋ ਸਕਦਾ ਹੈ ਜੇ ਇਸ ਦਾ ਹਜੇ ਤੱਕ ਛੇਤੀ ਕੋਈ ਪ੍ਰਬੰਧ ਨਾ ਕੀਤਾ ਗਿਆ ਜੀ। ਇਹ ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਪਿੰਡ ਜੰਡੋਲੀ ਤੋਂ ਸਾਰੰਗਵਾਲ ਦਾ ਜੋ ਰਸਤਾ ਹੈ, ਜਿੱਥੇ ਜਿੱਥੇ ਵੀ ਇਸ ਬਾਰਿਸ਼ਾਂ ਨੇ ਨੁਕਸਾਨ ਪਹੁੰਚਾਇਆ, ਉਸ ਦੀ ਰਿਪੇਅਰ ਕੀਤੀ ਜਾਵੇ ਜੀ। ਅਸੀਂ ਪ੍ਰਸ਼ਾਸਨ ਦੇ ਬਹੁਤ ਜ਼ਿਆਦਾ ਧੰਨਵਾਦੀ ਹੋਵਾਂਗੇ ਜੀ। ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡੇ ਜੀ ਪਿੰਡ ਜੰਡੋਲੀ ਦਾ ਜੋ ਚੜ੍ਹਦੇ ਪਾਸੇ ਤੋਂ ਰਸਤਾ ਆਉਂਦਾ ਹੈ, ਮਾਸਟਰ ਰਣਵੀਰ ਸਿੰਘ ਦੇ ਜੋ ਘਰ ਤੋਂ ਮੁੜਦਾ ਹੈ ਸ਼ਮਸ਼ਾਨ ਘਾਟ ਵਾਲੇ ਪਾਸੇ ਨੂੰ, ਇਹ ਉਸ ਤੋਂ ਜੋ ਉੱਪਰੋਂ ਪਾਣੀ ਆਉਂਦਾ ਹੈ ਖੇਤਾਂ ਦਾ, ਉਸ ਦੇ ਨਾਲ ਨਾਲ ਜੋ ਸਫੈਨ ਬਣਾਇਆ ਹੋਇਆ ਹੈ ਸੀਮਟ ਬਜਰੀ ਵਾਲਾ ਰਾਹ, ਉਹਦੇ ਨਾਲ ਨਾਲ ਕਾਫੀ ਇਹ ਖੱਡਾ ਪੈ ਗਿਆ 1.5-2 ਫੁੱਟ ਦਾ ਜੀ। ਇਹਦੇ 'ਚ ਜੇ ਕਿਸੇ ਕੋਲ ਕੋਈ ਹੋਵੇ ਘਰ ਦਾ ਡੈਮੇਜ ਕੀਤਾ ਹੋਇਆ ਕਚਰਾ, ਜਿੱਦਾਂ ਪੁਰਾਣਾ ਘਰ ਅਸੀਂ ਢਾਹ ਦਿੰਦੇ ਹਾਂ, ਉਹਦਾ ਕਚਰਾ ਕਿਸੇ ਕੋਲ ਹੋਵੇ ਤਾਂ ਜ਼ਰੂਰ ਸਾਡੇ ਨਾਲ ਸੰਪਰਕ ਕਰਨ ਜੀ, ਇਸ ਦੀ ਜੋ ਖੱਡਾ ਖੱਡੇ ਵਿੱਚ ਪਾਉਣ ਵਾਸਤੇ ਜੀ। ਇਹ ਜੀ ਮਾਸਟਰ ਜੋ ਰਣਵੀਰ ਸਿੰਘ, ਉਹਨਾਂ ਘਰ ਦੇ ਬਿਲਕੁਲ ਚੜ੍ਹਦੇ ਪਾਸੇ ਜੋ ਰਾਹ ਆਉਂਦਾ ਲਹਿੰਦੇ ਪਾਸੇ ਨੂੰ, ਇਹ ਜੋ ਬਲਜੀਤ ਦੀ ਆਟਾ ਚੱਕੀ ਹੈ ਉਹਦੇ ਨਾਲ ਲਾਗੇ ਹੈ ਜੀ ਇਹ। ਇਹ ਤੁਸੀਂ ਸਾਹਮਣੇ ਦੇਖ ਰਹੇ ਹੋ ਜੀ ਜੋ ਸਾਡੇ ਮੋਹਨ ਸਿੰਘ ਦੀ ਚੱਕੀ ਹੈ, ਆਟਾ ਚੱਕੀ, ਬਲਜੀਤ ਦੀ ਆਟਾ ਚੱਕੀ, ਜਿੱਥੇ ਕੰਧ 'ਤੇ ਲਿਖਿਆ ਹੋਇਆ ਰੀਹਲ ਆਟਾ ਚੱਕੀ, ਪਿੰਡ ਜੰਡੋਲੀ। ਇਹ ਸਾਹਮਣੇ ਜੀ ਰਸਤਾ ਆਉਂਦਾ ਹੈ ਜੀ ਚੜ੍ਹਦੇ ਪਾਸੇ ਤੋਂ ਜੋ ਮਾਸਟਰ ਰਣਵੀਰ ਹੈ ਉਹਦੇ ਘਰ ਤੋਂ ਆਉਂਦਾ ਹੈ ਜੀ। ਅਤੇ ਆਹ ਜੀ ਸਾਡੇ ਇੱਧਰ ਪੈ ਗਿਆ ਸਾਹਮਣੇ ਜੀ ਪਿੰਡ ਜੰਡੋਲੀ ਦਾ ਸ਼ਮਸ਼ਾਨ ਘਾਟ ਹੈ, ਅਤੇ ਇਸ ਗਰਾਊਂਡ ਦੇ ਵਿੱਚ ਹੀ ਛਿੰਝ ਮੇਲਾ ਕਰਵਾਇਆ ਜਾਂਦਾ ਹੈ, ਜਿੱਥੇ ਕਿ ਇਸ ਟਾਈਮ ਜੋ ਬਾਰਿਸ਼ ਦਾ ਪਾਣੀ ਹੈ ਉਹ ਪਾਣੀ ਪੈ ਰਿਹਾ ਇਹਦੇ ਵਿੱਚ ਹੀ ਬਹੁਤ ਜ਼ਿਆਦਾ। ਅਤੇ ਇਸ ਦੇ ਨਾਲ ਆਹ ਜਿਹੜਾ ਰੋਡ ਆ ਜੀ, ਰੋਡ ਨੂੰ ਵੀ ਨੁਕਸਾਨ ਹੋਵੇਗਾ, ਕਿਉਂਕਿ ਖੱਡਾ ਜਿੱਦਾਂ ਭਰ ਜ਼ਿਆਦਾ ਹੋ ਜਾਏਗਾ। ਇਹ ਖੱਡੇ ਨੂੰ ਬੰਦ ਕਰਨਾ ਪੈਣਾ ਜੀ। ਜੇ ਕਿਸੇ ਕੋਲ ਕੋਈ ਪੁਰਾਣਾ ਘਰ ਦਾ ਜੋ ਟੁੱਟ ਭੱਜ ਪਈ ਹੁੰਦੀ ਹੈ ਆਪਣੀ, ਸੀਮਿੰਟ ਦੇ ਕਚਰਾ ਜਾਂ ਕੋਈ ਰੋੜਿਆਂ ਦਾ ਕਚਰਾ, ਉਹ ਜੇ ਹੋਵੇ ਤਾਂ ਇਸ ਜਗ੍ਹਾ ਜੀ ਆ ਕੇ ਡੰਪ ਕਰ ਸਕਦਾ ਹੈ ਜੀ, ਤਾਂ ਕਿ ਇਹਨੂੰ ਰਿਪੇਅਰ ਕੀਤਾ ਜਾ ਸਕੇ। ਇਹ ਪਿੰਡ ਜੰਡੋਲੀ ਦਾ ਜੋ ਰਸਤਾ ਹੈ, ਇਹ ਚੜ੍ਹਦੇ ਪਾਸੇ ਤੋਂ ਆਉਂਦਾ ਹੈ ਜੀ, ਜਿੱਥੇ ਮਾਸਟਰ ਰਣਵੀਰ ਦਾ ਘਰ ਹੈ ਅਤੇ ਆਹ ਮੋਹਨ ਸਿੰਘ ਦੀ ਜੋ ਚੱਕੀ ਹੈ ਜੀ। ਇਸ ਦੇ ਨਾਲ ਹੀ ਆਹ ਸਾਹਮਣੇ ਉਹ ਚੋਈ ਹੈ ਜੀ, ਜੋ ਗੁਰਦੁਆਰੇ ਤੋਂ ਆਉਂਦਾ ਜੀ ਪਾਣੀ ਚੋਈ ਵਾਲਾ, ਇਹ ਉਹ ਆ ਸਾਹਮਣੇ ਜੀ। ਇਹ ਵੀ ਕਾਫੀ ਡੈਮੇਜ ਹੋ ਚੁੱਕਿਆ ਰਸਤਾ, ਜੋ ਗੁਰਦੁਆਰੇ ਦੀਵਾਨ ਹਾਲ ਨੂੰ ਜਾਂਦਾ ਰਾਹ ਜੀ। ਇੱਥੇ ਵਿੱਚ ਕਚਰੇ। ਇਹ ਜੀ ਚੜ੍ਹਦੇ ਪਾਸੇ ਤੋਂ ਜੋ ਰਸਤਾ ਆਉਂਦਾ ਹੈ ਬਲਜੀਤ ਆਟਾ ਚੱਕੀ ਦਿਓ, ਉੱਧਰੋਂ ਪਾਣੀ ਆ ਰਿਹਾ ਬਾਰਿਸ਼ ਵਾਲਾ ਜੀ, ਅਤੇ ਆਹ ਰਸਤਾ ਚਲਾ ਜਾਂਦਾ ਜੀ ਜੋ ਗੁਰਦੁਆਰਾ ਸਾਹਿਬ ਜਾਂਦਾ ਸੰਤ ਬਾਬਾ ਹਰਨਾਮ ਸਿੰਘ ਦੇ। ਇਹ ਸਾਹਮਣੇ ਆ ਜੀ ਸੋਹਣ ਸਿੰਘ ਪਲਾਹ ਦਾ ਘਰ, ਇਹਨਾਂ ਘਰ ਦੇ ਬਿਲਕੁਲ ਨਾਲ ਨਾਲ ਪਾਣੀ ਜੋ ਆਉਂਦਾ ਹੈ। ਇਹ ਜਿਹੜੇ ਇੱਥੇ ਆ ਕੇ ਪਾਣੀ ਕ੍ਰੋਸ ਕਰਦਾ ਹੈ, ਇਹ ਰੋਡ ਨੂੰ ਹੁਣ ਡੈਮੇਜ ਕਰ ਰਿਹਾ ਕਾਫੀ ਜੀ। ਇਹ ਅੱਗੇ ਹੁਣ ਰੋਡ ਨੂੰ ਤੋੜ ਸਕਦਾ ਆ। ਇਸ ਨੂੰ ਵੀ ਰਿਪੇਅਰ ਦੀ ਜ਼ਰੂਰਤ ਆ ਜੀ। ਇਹ ਸਾਡੇ ਪਿੰਡ ਦਾ ਜੋ ਪਾਣੀ ਅੱਜ ਤਾਂ ਬਹੁਤ ਘੱਟ ਆਇਆ ਹੈ, ਨਹੀਂ ਤਾਂ ਪਾਣੀ ਬਹੁਤ ਜ਼ਿਆਦਾ ਆਉਂਦਾ ਇੱਥੇ ਜੀ। ਇਸ ਜਗ੍ਹਾ ਪਾਣੀ ਕਈ ਵਾਰ ਬਹੁਤ ਜ਼ਿਆਦਾ ਆ ਜਾਂਦਾ ਹੈ। ਇਹ ਵੀ ਰੋਡ ਨੂੰ ਨੁਕਸਾਨ ਪਹੁੰਚਾ ਰਿਹਾ ਪਾਣੀ ਜੀ ਬਾਰਿਸ਼ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤੁਸੀਂ ਸਾਹਮਣੇ ਦੇਖ ਰਹੇ ਹੋ ਜੀ, ਜਿਹਨੂੰ ਅਸੀਂ ਕਹਿੰਦੇ ਹਾਂ ਸੈਣੀ ਬੱਸ ਸਟੈਂਡ। ਸੈਣੀ ਬੱਸ ਸਟੈਂਡ ਦੇ ਕੋਲ ਜੋ ਪੁਲੀ ਬਣੀ ਹੋਈ ਹੈ ਨਾ, ਇਹ ਪੁਲੀ ਦੇ ਥੱਲੇ ਬਹੁਤ ਬੁਰੀ ਤਰ੍ਹਾਂ ਖਾਰ ਪੈ ਚੁੱਕੀ ਹੈ, ਜੋ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਇਹ ਲਗਭਗ 4 ਤੋਂ 5 ਫੁੱਟ ਡੂੰਘਾ ਜੋ ਟੋਆ ਪੈ ਚੁੱਕਿਆ ਪੁਲੀ ਦੇ ਥੱਲੇ, ਅਤੇ ਪੁਲੀ ਕਿਸੇ ਟਾਈਮ ਵੀ ਥੱਲੇ ਡਿੱਗ ਸਕਦੀ ਹੈ। ਇਹ ਪੁਲੀ ਡਿੱਗਣ ਨਾਲ ਜੋ ਸਾਡੇ ਨਗਰ ਦੇ ਵਸਿੰਦੇ ਆ, ਉਹਨਾਂ ਦਾ ਰਸਤਾ ਤਾਂ ਬੰਦ ਹੋਵੇਗਾ ਹੋਵੇਗਾ, ਅਤੇ ਦੂਸਰਾ ਜਿਹੜਾ ਪਾਣੀ ਆ, ਪਾਣੀ ਨੂੰ ਵੀ ਆਉਣ ਵਿੱਚ ਦਿੱਕਤ ਹੋਊਗੀ, ਪਾਣੀ ਵੀ ਬਲੋਕ ਹੋਏਗਾ। ਅਤੇ ਇਹ ਤਾਂ ਸਾਨੂੰ ਆਪਣੇ ਜੰਡੋਲੀ ਦੇ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਸਾਰੇ ਰਲ ਮਿਲ ਕੇ ਜੋ ਹੰਭਲਾ ਮਾਰੀਏ, ਜੋ ਕਿ ਅਸੀਂ ਪ੍ਰਸ਼ਾਸਨ ਦੇ ਨਾ ਸਹਿਯੋਗ ਲੈਂਦੇ ਹੋਏ ਅਗਰ ਗ੍ਰਾਮ ਪੰਚਾਇਤ ਦਾ ਸਹਿਯੋਗ ਕਰੀਏ ਅਤੇ ਆਪਾਂ ਉਹਨਾਂ ਨੂੰ ਆਪਣੀ ਕੋਈ ਸਹਾਇਤਾ ਦਈਏ, ਤਾਂ ਜੋ ਇੱਥੇ ਇੱਟਾਂ, ਪੱਥਰ, ਬਜਰੀ, ਸੀਮਿੰਟ ਜੋ ਵੀ ਮਟੀਰੀਅਲ ਚਾਹੀਦਾ ਹੈ, ਉਹ ਲਾ ਕੇ ਇਹਨੂੰ ਰਿਪੇਅਰ ਕੀਤਾ ਜਾਵੇ। ਇਹ ਅੱਗੇ ਆਹ ਪੁਲੀ ਰਾਹੀਂ ਪਾਰ ਹੁੰਦਾ, ਅੱਗੇ ਪਾਰ ਜੀ। ਇਹ ਪੁਲੀ ਵਾਲੇ ਪਾਸੇ ਪਾਣੀ ਪਾਰ ਹੁੰਦਾ ਹੈ ਅਤੇ ਆਉਂਦਾ ਹੈ ਜੀ ਇਹ ਚੜ੍ਹਦੇ ਪਾਸੇ ਤੋਂ। ਜੋ ਪੁਲੀ ਸਾਡੀ ਬਣੀ ਹੋਈ ਹੈ, ਇਹ ਪੁਲੀ ਥੱਲਿਓਂ ਲਗਭਗ ਖਾਰ ਪੈ ਚੁੱਕੀ ਹੈ, 4 ਤੋਂ 5 ਫੁੱਟ ਡੂੰਘੀ ਜੀ। ਇਹ ਤੁਸੀਂ ਦੇਖੋ ਫੋਟੋਆਂ 'ਚ ਬਈ ਇਹ ਪੁਲੀ ਕਿਸੇ ਟਾਈਮ ਵੀ ਥੱਲੇ ਡਿੱਗ ਸਕਦੀ ਹੈ ਜੇ ਇਹਦਾ ਰਿਪੇਅਰ ਨਾ ਕੀਤੀ। ਇਹ ਪਿੰਡ ਸਾਡਾ ਜੰਡੋਲੀ ਚੱਬੇਵਾਲ ਮਾਲਪੁਰ ਦੇ ਬਿਲਕੁਲ ਨੇੜੇ ਪੈਂਦਾ ਹੈ। ਇਹ ਨਗਰ ਨਿਵਾਸੀ ਧਿਆਨ ਦੇਣ, ਪ੍ਰਸ਼ਾਸਨ ਨੇ ਕੋਈ ਧਿਆਨ ਦੇਣਾ ਨਹੀਂ ਜੀ।